ਬਾਬਾ ਘਰੇ ਆ ਬਈ, ਆ ਜਾਣਾ ਪੰਜਾਂ ਮਿੰਟ ਨੂੰ, ਆ ਜਾ ਭਰਾ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ ਡੱਬੀਆਂ ਕਾਲੀਆਂ ਜਰਸੀਆਂ, ਇਹ ਸਾਰੀਆਂ ਹੀ ਸੇਲ ਹੈ, ਵਿਕਾਊ ਆ। ਕਿੰਨਾ ਮੁੱਲ ਹੈ, ਕਿੰਨਾ ਦੁੱਧ ਹੈ, ਸਾਰੀ ਜਾਣਕਾਰੀ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦੇ ਬਾਈ,
ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਫੋਨ ਨੰਬਰ ਦੱਸ ਦੇ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਇੱਥੋਂ ਚੱਲ ਗਏ, ਕੱਢ ਵੀ ਮਿੱਤਰਾ ਬਾਹਰ, ਦੱਸ ਇਹਦੇ ਬਾਰੇ।
ਬਾਈ ਤੋਂ ਚੱਲ ਪਾ। ਇਹ ਬਾਈ ਦੂਜੇ ਸੂਏ ਵੈੜ ਸੂੰਦੀ ਆ, ਤੇਈ ਕਿਲੋ ਦੁੱਧ ਇਹਨੇ ਪਲੂਨ ਨੇ ਦਿੱਤਾ, ਦੂਜੇ ਸੂਏ ਹੁਣ ਸੂੰਦੀ ਆ।
ਹੂੰ ਅੱਛਾ,
ਪੰਜਾਬ ਵਾਲੀ ਵੱਡੀ ਜਰਸੀ ਆ।
ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਜੂ ਸੱਤ ਤੋਂ ਅੱਠ ਆ ਜੀ।
ਲਓ ਜੀ, ਦੂਜਾ ਸੂਆ, ਹਫਤੇ ਦੀ ਕੱਚੀ ਆ, ਕੱਦ ਕਾਠ ਵੱਡਾ ਹੀ ਆ, ਵਜਨ ਵਜੂਦ ਵੀ ਪੂਰਾ ਹੀ ਆ, ਲੇਵਾ ਭਾਂਡਾ ਸੋਹਣਾ ਵੱਡਾ ਹਵਾਨਾ। ਹਜੇ ਸੱਤ ਦਿਨ ਪਏ ਆ। ਦੁੱਧ ਬਾਈ ਕਹਿੰਦਾ ਤੇਈ ਕਿਲੋ ਇਹਨੇ ਪਲੂਨ ਨੇ ਦਿੱਤਾ। ਤੇਈ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਮੋਟੇ ਮੋਟੇ ਥਾਣ ਆ, ਕੋਈ ਫੋੜ ਛਾਂਗ ਹੈ ਨਹੀਂ, ਥਣਾਂ ਦੀ ਸਾਫ ਸੁਥਰੀ ਆ, ਕੱਦ ਵੱਡਾ ਹੀ ਆ, ਰਾਜੀ ਰੂਜੀ ਵੀ ਪੂਰੀ ਆ। ਬਾਕੀ ਲੇਵਾ ਭਾਂਡਾ ਵੀ ਸੋਹਣਾ ਵੱਡਾ ਹਵਾਨਾ ਆ।
ਮੋੜ ਲੈ ਵੀਰ,
ਰੇਲ ਗੱਡੀ ਵਾਲਾ ਭਾਈ ਕਿੱਧਰੋਂ ਆਇਆ?
ਪਤਾ ਨਹੀਂ ਕਿੱਧਰੋਂ ਹੈ।
ਹਾਂ ਵੀ ਮਿੱਤਰਾ, ਕਿੰਨੇ ਦੀ ਜਾਇਜ਼ ਆ ਭਾ?
ਤੋੜ ਲਾ ਲੰਮੀ ਨਾ ਲੰਮੀ ਹੈ। ਬੈਠ ਦੇਣੀ ਫੁੱਲ ਹੀ ਚੰਗੀ ਨੇ ਲੈਣੀ ਘਰੇ ਰੱਖਣ ਨੂੰ ਯਾਰ, ਕਿਸੇ ਪਾਸੇ ਹੱਥ ਧਰਾ ਨੀ ਗੀ।
ਹੂੰ ਹੂੰ
ਬਾਕੀ ਦਿਸੀ ਜਾਂਦੀ, ਕਹਿਣ ਦੀ ਲੋੜ ਨਹੀਂ।
ਹਾਂ, ਕਿੰਨੇ ਦੀ?
ਹਾਂ,
ਕਿਉਂ ਹੀ ਦੇ ਦੇਣੀ ਆ?
ਉਹ ਵੀ ਦੇ ਦਾਂਗੇ ਯਾਰ।
ਭਾਅ ਵੀ ਦੱਸ ਫਿਰ ਇਹਦਾ।
ਤੇ ਮੁੱਲ ਕਰਾਉਣਾ ਕੁਛ ਕਰ ਲਓ, ਤਿਰਾਸੀ ਹਜ਼ਾਰ ਦੀ ਵੈੜ ਦੇਣੀ ਅੱਜ,
ਅੱਸੀ ਦੇ ਤਿੰਨ, ਤਰਾਸੀ ਦੀ ਦੇ ਦੇਣੀ ਬਾਈ ਕਹਿੰਦਾ। ਤਰਾਸੀ ਚੋਂ ਕੋਈ ਮੌਕੇ ਤੇ ਮਾਨਤਾਨ ਹੋ ਜੂ, ਮੌਕੇ ਤੇ ਕੋਈ ਮਾਨਤਾਨ ਹੋ ਜੂ,
ਮੌਕੇ ਤੇ ਹੋ ਜਾਊਗਾ ਯਾਰ, ਇਹ ਕਿਹੜੀ ਗੱਲ ਆ।
ਮੌਕੇ ਤੇ ਮਾਨਤਾਨ ਹੋ ਜੂ। ਲੇਵਾ ਭਾਂਡਾ ਸੋਹਣਾ ਵੱਡਾ, ਮੱਝ ਵਾਲਾ ਮੋਟਾ, ਹੱਥ ਦੀ ਚਵਾਈ ਵਾਲਾ ਥਾਣ, ਜਾਨ ਵਾਲਾ, ਪੂਰੀ ਚੰਗੀ ਵੈੜ ਆ।
ਜਰਸੀ ਹੈਗੀ ਆ, ਇਹਨੂੰ ਕਹਿਣ ਵਾਲੀ ਕਹਿੰਦੇ ਆ।
ਹੂੰ
ਐ ਨਹੀਂ ਆਪਾਂ ਵੀ ਪੰਜਾਹ ਵਾਲੀ ਦਾ ਅੱਸੀ ਤੈਨੂੰ ਮੰਗਦੇ ਰਹੇ, ਠੀਕ ਆ ਨਾ? ਇਹ ਗਾਂ ਅੱਸੀ ਵਾਲੀ ਹੈਗੀ, ਤਿਰਾਸੀ ਵਾਲੀ ਮੰਗਦੇ ਆ।
ਹੂੰ ਸਹੀ ਆ।
ਹਾਂ, ਤੋਰ ਦੇ ਵੀ ਦੋ ਨੰਬਰ ਭਾਈ।
ਦੋ ਨੰਬਰ, ਇਹ ਕਿੰਨਾ ਕੁ ਦੁੱਧ ਪਿਆ ਜੂ?
ਇਹ ਵੀ ਬਈ ਇੰਨੇ ਦੁੱਧ ਵਾਲੀ ਵਹਿੜੀ ਆ, ਇੱਕੋ ਜਿਹਾ ਕੰਮ ਹੀ ਆ, ਇੱਕੋ ਜਿਣਸ ਆ।
ਇੱਕੋ ਜਿਹਾ ਹੀ ਕੰਮ ਆ।
ਦੋ ਤੋਰ ਦਾ ਨੇ ਇਹਨਾਂ ਦਾ ਇਕੱਠੀਆਂ ਕਰਕੇ
ਨਹੀਂ ਨਹੀਂ, ਕੱਲੀ ਕੱਲੀ ਬਹੁਤ ਆ। ਦਿਨ ਕਿੰਨੇ ਲੈ ਜੂ?
ਲੈ ਲੈ ਵੀ ਛੇ ਸੱਤ।
ਲਓ ਜੀ, ਛੇਆਂ ਸੱਤਾਂ ਦਿਨਾਂ ਦੀ ਇਹ ਕੱਚੀ ਆ। ਤੇ ਉਹ ਭਾਂਡਾ ਇਹਦਾ ਵੀ ਸੋਹਣਾ ਖੁੱਲਾ ਵੱਡਾ ਹਵਾਨਾ, ਬਸ ਸੇਮ ਜੇ ਦੇਣਾ, ਕੋਈ ਦਿਹਾੜੀ ਪਹਿਲਾਂ ਸੂਪੂ, ਕੋਈ ਇੱਕ ਅੱਧਾ ਦਿਨ ਮਗਰੋਂ ਸੂਪੂ। ਦੁੱਧ ਵੀ ਬਾਈ ਕਹਿੰਦਾ ਸੇਮ ਜਿਹਾ ਹੀ ਪਿਆ ਜਾਣਗੀਆਂ, ਹੋ ਸਕਦਾ ਕੋਈ ਕਿਲੋ ਵੱਧ ਪਿਆ ਜੇ, ਬਾਈ ਕਹਿੰਦਾ ਕੋਈ ਘੱਟ ਪਿਆ ਜੇ, ਪਰ ਥਣ ਭਾਂਡੇ ਦੀ ਇਹ ਵੀ ਸਾਫ ਸੁਥਰੀ ਆ। ਸੋਹਣੇ ਥਣ ਮੋਟੇ ਮੋਟੇ ਆ। ਇੱਕ ਨੰਬਰ ਵੀ ਚੰਗੀ ਭਾਰੀ ਜਾਨ ਵਾਲੀ ਹੈ, ਦੋ ਨੰਬਰ ਵੀ ਚੰਗੀ ਭਾਰੀ ਜਾਨ ਵਾਲੀ ਹੈ। ਇਹਦਾ ਜਾਇਜ਼ ਜਿਹਾ ਭਾਅ ਮਿੱਤਰਾ।
ਇਹ ਅੱਸੀ ਦੀ ਦੇਵਾਂਗੇ, ਉਹ ਤਿਰਾਸੀ ਦੀ।
ਉਹਦਾ ਕਿੰਨਾ? ਉਹ ਤਰਾਸੀ ਦੀ, ਇਹ ਅੱਸੀ ਦੀ। ਉਹਦਾ ਤਰਾਸੀ ਚੋਂ ਹੋ ਜੂ ਮਾਨਤਾਨ, ਇਹਦਾ ਅੱਸੀ ਚੋਂ ਹੋ ਜੂ ਮਾਨਤਾਨ।
ਵਹਿੜਾ ਭਾਵੇਂ ਜਿਹੜੀਆਂ ਮਰਜ਼ੀ ਲੇਵੇ, ਉੱਡੇ ਆ, ਡੱਬੀਆਂ ਆਈਆਂ ਦੇ ਆ।
ਲੈ ਕਿਹੜਾ ਵੇਖ ਯਾਰ, ਸਿਰੇ ਸੱਟ ਦੇ ਪੀਸ ਆ ਜਾਵਾਂ।
ਹਾਂ,
ਚੱਲ ਤੀਜੀ ਦੀ ਗੱਲ ਕਰ।
ਦਸ ਤੀਜੀ ਦੀ ਜਾਣਕਾਰੀ ਬੰਦਾ ਕਹਿੰਦਾ।
ਲੈ ਵੀ ਜਰਸੀ, ਇਹ ਪਲੂਣ ਵੱਛੀ ਆ, ਜਰਸੀ ਟੌਪ ਦਾ ਪੀਸ ਬੱਚਾ।
ਕਿੰਨੇ ਕੁ ਦਿਨ ਲੈ ਜੂ ਦੁੱਧ?
ਲੈ ਲਓ ਛੇ ਤੋਂ ਸੱਤ ਆ। ਅੱਛੀ ਵਿਖਾ ਦੂ ਕੀ ਚੀਜ਼ ਆ ਹਿੰਮਤ।
ਆ ਧੱਫੜ ਜੇ ਕਿਵੇਂ ਇਹਦੇ?
ਇਹਦਾ ਮਾੜੀ ਮੋਟੀ ਲਾਂਪੀ ਲੂੰਪੀ ਜੇ ਲੰਘ ਕੇ ਗਈ ਵੀ ਆ ਪਹਿਲਾਂ।
ਅੱਛਾ, ਮੂਰੇ ਜੇ ਆ, ਬੈਕ ਤੇ ਤਾਂ ਹੈ ਨੇ।
ਹਾਂ, ਉਹ ਪਿੱਛੇ ਹੈ ਨਹੀਂ ਕਿ ਮਾੜਾ ਮੂਹਰੇ ਇੱਕ ਪਾਸੇ ਧੋਣ ਤੇ ਆ।
ਹੂੰ, ਦਿਨ ਕਿੰਨੇ ਲੈ ਜੂਗੀ ਇਹ?
ਦਿਨ ਲੈ ਜੂ ਪੰਜ ਤੋਂ ਛੇ ਵੀ।
ਇਹ ਪਹਿਲਾਂ ਨਾ ਉਹ ਦੂਜਣਾ, ਇਹ ਪਹਿਲਾ ਸੂਆ। ਦੁੱਧ ਕਿੰਨਾ ਕੁ ਦੇ ਦੂ?
ਦੋ ਦਿਨ ਪਹਿਲੇ ਸੂਏ ਚਾਹੀਦਾ ਅਠਾਰਾਂ ਉੱਨੀ ਲੀਟਰ ਯਾਰ।
ਲਓ ਜੀ, ਅਠਾਰਾਂ ਤੋਂ ਉੱਨੀ ਦੇ ਵਿੱਚ ਵਿੱਚ ਬਾਈ ਕਹਿੰਦਾ ਪਿਆ ਜੂ। ਬੱਚੀ ਹੂੰ ਹੈਗੀ ਵਜਨ ਵਾਲੀ, ਇਹ ਵੀ ਗੋਲ ਮਟੋਲ, ਰਾਜੀ ਰੂਜੀ ਪੂਰੀ ਇਹ ਵੀ। ਇਹ ਪਹਿਲਣ ਆ, ਜੇ ਕਿਸੇ ਨੇ ਪਹਿਲਣ ਲੈਣੀ ਆ। ਅਠਾਰਾਂ ਸਤਾਰਾਂ ਅਠਾਰਾਂ ਉੱਨੀ ਬਾਈ ਕਹਿੰਦਾ ਇੱਥੇ ਪਿਆ ਜੂ ਦੁੱਧ। ਇਹਦਾ ਜਾਇਜ਼ ਜਿਹਾ ਭਾਅ ਕਰਦਾ ਤੇ
ਇਹ ਦੇਵਾਂਗੇ ਵੀਰੇ ਇਕਹੱਤਰ ਹਜ਼ਾਰ ਦੇ।
ਇਹ ਸੱਤਰ ਤੇ ਇਕਹੱਤਰ ਦੀ, ਦੋ ਨੰਬਰ ਅੱਸੀ ਦੀ, ਇੱਕ ਨੰਬਰ ਤਿਰਾਸੀ ਦੀ, ਚਾਰ ਨੰਬਰ ਤੇ ਆ ਨਾ ਵਿਖਾ ਦੇ ਯਾਰ, ਮੂਰੇ ਜੇ ਆਉਂਦੀ ਆ ਇਹ।
ਸਾਰੀਆਂ ਸਾਰੀਆਂ ਵਿਖਾ ਦੇਣੀਆਂ ਇੱਥੋਂ ਚਾਰ ਪੰਜ ਆਏ ਤੋਂ ਚਲਾ ਲਾ ਚੱਲ।
ਚੱਲ ਇਹ ਦੱਸ
ਇਹ ਫਾਰਮ ਚੋਂ ਵੱਛੀ ਲਈ ਆ, ਪਲੂਨ ਦਾ ਰਿਕਾਰਡ ਹੈਗਾ ਤੇਈ ਲੀਟਰ ਦਾ। ਦੂਜੇ ਸੂਏ ਐਤਕੀ ਸੂਗੀ, ਐਤਕੀ ਕੋਈ ਪੱਚੀ ਵੀ ਚੋ ਸਕਦਾ, ਅਠਾਈ ਵੀ ਚੋ ਸਕਦਾ, ਤੇਈ ਵੀ ਚੋ ਸਕਦਾ।
ਸਮਾਂ
ਸਮਾਂ ਲਊਗੀ ਬਸ ਪੰਜ ਤੋਂ ਸੱਤ ਦਿਨ।
ਕਿੰਨੇ ਦੀ?
ਮੁੱਲ ਕਰਾਉਣਾ ਕੁਝ ਕਰਾ ਲਾ, ਸਾਢੇ ਤਿਹੱਤਰ ਹਜ਼ਾਰ ਦੀ ਦੇਣੀ ਆ।
ਲਓ ਜੀ, ਸਾਢੇ ਤਿਹੱਤਰ ਹਜ਼ਾਰ ਦੀ ਦੇ ਦੇਣੀ ਆ, ਜਿਹੜੀ ਆ ਚਾਰ ਨੰਬਰ ਤੇ ਡੱਬੇ ਪ੍ਰਿੰਟ 'ਚ ਆ।
ਤੇ ਆ ਗਿਆ, ਆ ਜਾ।
ਸਾਢੇ ਤਿਹੱਤਰ ਹਜ਼ਾਰ ਦੀ ਆਹ ਦੇ ਦੇਣੀ ਆ। ਇਹ ਪਿਆ ਜੇ ਬਾਈ ਕਹਿੰਦਾ ਵੀਹ ਕਿਲੋ, ਇਹ ਪਿਆ ਜੇ ਤੇਈ ਕਿਲੋ, ਇਹ ਪਿਆ ਜੇ ਪੱਚੀ ਕਿਲੋ, ਤੁਹਾਡੇ ਤੇ ਆ ਬਾਈ ਕਹਿੰਦਾ।
ਹਾਂ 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 ਹਾਂ
ਇਹ ਦੂਜਾ ਸੂਆ ਕਮਾਲ ਆ ਬਾਈ।
ਮੈਂ ਗੁਰਦਿੱਤ ਕੇ ਘਰੇ ਆ ਜਾ, ਗੁਰਦਿੱਤ ਮੇਰਾ ਨਾਂ ਹੀ ਗੁਰਦਿੱਤ ਆ।
ਲਓ ਜੀ, ਮੂੰਹ ਮੱਥਾ ਵੇਲਾ, ਪਰਲੇ ਕੰਨ ਜੇ ਕਿਵੇਂ ਟੁੱਕੇ ਜੇ ਇਹਦੇ
ਕੰਨ ਕੁੰਨ ਕੁਛ ਨੀ ਟੁੱਕਿਆ, ਸੋਲਾਂ ਨੇ ਸਾਰਾ ਕੁਝ ਇਹਦਾ ਨਾ ਉਹ ਤਾਂ ਉਹੀ ਡਿਜ਼ਾਈਨ ਬਣਾਇਆ ਵਾ।
ਆ। ਪਰਲਾ ਹੈਗਾ ਥੋੜਾ ਜਿਹਾ ਡਿਜ਼ਾਈਨ ਕੱਟ ਪਾਇਆ ਵਾ। ਇਹ ਦੇ ਦੇਣੀ ਆ ਸਾਢੇ ਤਿਹੱਤਰ ਹਜ਼ਾਰ ਦੀ।
ਸਾਢੇ ਤਿਹੱਤਰ ਦੀ
ਦੁੱਧ ਬਾਈ ਕਹਿੰਦਾ ਤੇਈ ਕਿਲੋ ਦਿੱਤਾ, ਇਹ ਫਾਰਮ ਚੋਂ ਲਈ ਆ ਬਾਈ ਕਹਿੰਦਾ।
ਪੂਰਾ
ਦੂਜਾ ਸੂਆ, ਦਿਨ ਕਿੰਨੇ ਦੱਸਿਆ?
ਦਿਨ ਲੈ ਜੂਗੀ ਹਜੇ ਇੱਕ ਹਫ਼ਤਾ ਪੂਰਾ।
ਹਫਤੇ ਦੀ ਕੱਚੀ ਆ ਇਹ।
ਹਾਂ,
ਬਾਕੀ ਗੱਭਣ ਪਸ਼ੂ ਆ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦਾ ਹੁੰਦਾ, ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ।
ਕੋਈ ਛੋਟੇ ਭਾਅ ਵਾਲਾ ਹੁੰਦਾ ਕਿ ਅਗਲਾ ਕਹਿੰਦਾ ਵੀ ਅੱਜ ਮੁੱਲ ਵੱਡੀਆਂ ਵਿਖਾਈ ਜਾਂਦੇ ਆ, ਉਹ ਪੀਸ ਵੀ ਰੱਖੇ ਵੇ ਆ ਤਾਂ।
ਹਾਂ, ਅੱਛਾ, ਉਹ ਮਗਰੋਂ ਆਉਣਗੇ,
ਹਾਂ, ਉਹ ਪੀਸ ਵੀ ਰੱਖੇ ਵੇ ਆ।
ਉਹ ਮਗਰੋਂ ਵਿਖਾਉਣੇ ਕਰਦਾ ਤੇ ਕਹਿੰਦਾ ਉਹ ਪੀਸ ਵੀ ਹੈਗੇ ਆ।
ਹਾਂ, ਉਹ ਪੀਸ ਵੀ ਹੈਗੇ ਆ ਤਾਂ।
ਮੰਨ ਗਈ ਸਾਰੀ ਆ।
ਮੰਨ ਗਈ ਸਾਰੀ ਆ।
ਆ।
ਪੀਸ ਪੀਸ ਦਾ ਫਰਕ ਆ।
ਹਾਂ, ਇਹਨੂੰ ਕੱਢ ਲਾ ਪਹਿਲਾਂ।
ਹਾਂ, ਇਹ ਬੁੱਕਰ ਵਾਲੇ ਪਿੰਡ ਤੋਂ ਲਈ ਵੀ ਆ। ਇਹਦਾ ਦੁੱਧ ਦੱਸਿਆ ਛੱਬੀ ਕਿਲੋ, ਇਹ ਪਤਾ ਨਹੀਂ ਐਤਕੀ ਅਠਾਈ ਦਊ, ਐਤਕੀ ਸਤਾਈ ਦਊ, ਖਣੀ ਵੀਹ ਦਊ, ਇਹ ਕੋਈ ਇਹ ਕੋਈ ਪਤਾ ਨਹੀਂ ਕਿੰਨਾ ਦਊ।
ਠੀਕ ਆ, ਇਹ ਵੀ ਗੱਲ ਸਹੀ ਹੈ।
ਆਹ ਲੇਵਾ ਵੇਖ ਕੇ ਅਸੀਂ ਲਈਏ, ਲੇਵਾ ਵੇਖ ਕੇ ਗਾਣਾ ਲੈ ਲਈ।
ਹੂੰ
ਠੀਕ ਆ, ਹਾਂ, ਇਹਦੀ ਗੱਲ ਕਰਨ ਵਾਲੀ ਆ।
ਹਾਂ, ਇਹ ਤੇਰੀ ਗੱਲ ਲੱਖ ਰੁਪਈਏ ਦੀ ਹੈ। ਸਮਾਂ
ਸਮਾਂ ਲੈ ਵੀ ਦੋ ਤੋਂ ਚਾਰ ਦਿਨ ਹਜੇ।
ਸੂਆ।
ਸੂਆ ਬਾਈ ਦੂਜਾ ਦੱਸਿਆ, ਤੀਜਾ ਮੰਨ ਕੇ ਸਭ ਲਈ ਆ, ਤੀਜਾ ਮੰਨ ਕੇ ਕੋਈ ਲੈ ਲਵੇ।
ਲਓ ਜੀ ਦੂਜਾ।
ਹਾਂ, ਹਜੇ ਪਰ ਦਿਨ ਜਿਹੜੀ ਆ ਚੀਪਾ ਬਹੁਤ ਸੋਹਣਾ ਆਉਂਦਾ ਵਹਿੜ ਦੇ, ਦਿਨ ਕੱਢ ਜੂਗੀ, ਐ ਨਹੀਂ ਵੀ ਬੱਚਾ ਧਰ ਦੂਗੀ, ਦਿਨ ਲੈ ਜੂਗੀ ਬੱਚੀ ਹਜੇ।
ਠੀਕ ਹੈ ਬਾਈ ਕਹਿੰਦਾ ਹਜੇ ਦਿਨ ਲੈ ਜਾਊਗੀ।
ਆ ਡਰਦੀ ਆ ਤੁਰ ਪਾ।
ਦੁੱਧ ਬਾਈ ਕਹਿੰਦਾ ਅਗਲਿਆਂ ਨੇ ਛੱਬੀ ਕਿਲੋ ਦੱਸਿਆ, ਪਤਾ ਨਹੀਂ ਇਹ ਪੱਚੀ ਦੇਊ ਕਿ ਯਾਰ ਕੀ ਵੀਹ ਕਿਲੋ ਦੇਊ ਜਾਂ ਅਠਾਈ ਕਿਲੋ ਦੇਊ। ਬਾਈ ਕਹਿੰਦਾ ਲੇਵਾ ਵੇਖ ਕੇ ਆਪਾਂ ਲੈ ਲਈ ਆ ਤੇ ਲੇਵਾ ਵੇਖ ਕੇ ਅਗਲਾ ਲੈ ਲੇ, ਕਿਉਂਕਿ ਗੱਭਣ ਆ।
ਸਾਢੇ ਸਾਢੇ ਤਿਹੱਤਰ ਹਜ਼ਾਰ ਦੀ ਵੈੜ ਦੇ ਦੇਣੀ ਆ।
ਲਓ ਜੀ ਸਾਢੇ ਤਿਹੱਤਰ ਹਜ਼ਾਰ ਦੀ ਬਾਈ ਕਹਿੰਦਾ ਇਹ ਵੈੜ ਦੇ ਦੇਣੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖੀ ਜਾਂਦੇ ਆ।
ਮੋੜ ਲਾ ਦੇ ਭਾਈ, ਗੋਹਾ ਕਰ ਲੈਂਦੇ।
ਹੋ ਸਕਦਾ ਦੋ ਕੁ ਦਿਨ ਲੈ ਜੇ।
ਲੈ ਜੂਗੀ ਪਰ ਦਿਨ ਸੂੰਦੀ ਨੀ ਗੀ, ਦਿਨ ਲੈ ਜੂਗੀ।
ਹਾਂ, ਹੋ ਸਕਦਾ ਦੋ ਦੇ ਤਿੰਨ ਵੀ ਲੈ ਜੇ, ਐਡੀ ਵੀ ਨਹੀਂ ਗੱਲ ਕੋਈ, ਬਾਕੀ ਜਾਨਵਰ ਦਾ ਪਤਾ ਨਹੀਂ ਹੁੰਦਾ ਕੋਈ।
ਮੋੜ ਲਾ ਭਾਈ। ਪਰ ਵੈੜ ਬਹੁਤ ਚੰਗੀ, ਸਾਫ ਬਹੁਤ ਆ।
ਹੂੰ ਸਾਢੇ ਤਿਹੱਤਰ ਹਜ਼ਾਰ ਦੀ ਦੇ ਦੇਣੀ ਆ ਇਹ।
ਸਾਢੇ ਤਿਹੱਤਰ ਹਜ਼ਾਰ ਦੀ।
ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਇਆ ਅਗਲਾ ਵੀਡੀਓ ਕਾਲ ਕਰ ਲੇ, ਕਿਉਂਕਿ ਨਗ ਬਹੁਤ ਆ ਮੋਟੇ ਮੋਟੇ ਤਾਂ ਤੁਹਾਨੂੰ ਸਾਰੇ ਵਿਖਾ ਹੀ ਦੇਣੇ ਆ। ਬਾਕੀ ਅਗਲਾ ਆਪੋ ਆਪਣੇ ਫੋਨਾਂ ਤੇ ਟਿਕਾ ਕੇ ਜਾਨਵਰ ਵੇਖ ਲੇ ਵੀਡੀਓ ਕਾਲ ਦੇ ਜ਼ਰੀਏ। ਜਦੋਂ ਵੀਡੀਓ ਕਾਲ ਤੇ ਓਕੇ ਹੋ ਗਿਆ ਕੰਮ, ਉਦੋਂ ਬਾਅਦ 'ਚ ਇਹਦੇ ਘਰੇ ਆ ਜਾਓ, ਮੁੰਡੇ ਦੇ ਘਰੇ ਆ ਕੇ ਤੋਰ ਤੂਰ ਕੇ ਆਪਦਾ ਪਾਸ ਕਰਕੇ ਜਾਨਵਰ ਅਗਲਾ ਲੈ ਜੇ।
ਬੜਾ ਵੱਡੀਆਂ ਹੀ ਵਿਖਾਈ ਜਾਂਦੇ, ਹਜੇ ਉਹਦਾ ਉਹ ਮਾਲ ਨਹੀਂ ਕੱਢਿਆ।
ਅੱਛਾ, ਦਸ ਛੇ ਨੰਬਰ ਬਾਰੇ
ਹਾਂ, ਆ ਛੇ ਨੰਬਰ ਵੈੜ ਦੇ ਸਾਰੇ ਟੂ ਜ਼ੈਡ ਰਿਕਾਰਡ ਮਿਲੂਗਾ ਇਹਦਾ ਕੱਲੀ ਦਾ।
ਕਿਵੇਂ ਰਿਕਾਰਡ?
ਸੈਕਸਡ ਸੀਮਨ ਲੱਗਾ, ਕਿਹੜਾ ਲੱਗਾ ਕਿਹੜਾ ਨਹੀਂ, ਸਾਰਾ ਕੁਝ ਇਹਦਾ ਦਿੱਤਾ ਹੈ।
ਹੋਰ ਨਾ ਇਹ ਵੱਛਾ ਦੇ ਜੇ।
ਉਹ ਅੱਛਾ ਕਿਵੇਂ ਦਊਗੀ, ਅਗਲੇ ਨੇ ਕਹਿ ਕੇ ਦਿੱਤੀ ਆ,
ਨਹੀਂ ਤੂੰ ਕਹਿੰਦਾ ਰਿਕਾਰਡ ਮਿਲੂ, ਫਿਰ ਜ਼ਿੰਮੇਵਾਰੀ ਤੁਹਾਡੀ ਜੇ ਵੱਛਾ ਦੇਗੀ।
ਅਗਲੇ ਨੇ ਕਹਿ ਕੇ ਦਿੱਤੀ ਵੀ ਬਈ ਵੱਛੀ ਹੋਊ।
ਅਗਲਾ ਤਾਂ ਪਾਸੇ ਹੋ ਗਿਆ, ਹੁਣ ਤਾਂ ਤੁਸੀਂ ਇਹ ਦੇਣੀ ਗਾਂਹ ਨੂੰ।
ਅਸੀਂ ਖੜੇ ਆ, ਦੱਸ ਅਸੀਂ ਖੜੇ ਆ।
ਅਬ ਤੂੰ ਰਿਕਾਰਡ ਦੀ ਗੱਲ ਕੀਤੀ ਆ।
ਇੱਧਰ ਲੈ ਜਾ, ਇੱਧਰ ਲੈ ਜਾ, ਚੱਲ ਲੈ ਜਾ ਇੱਧਰ। ਸੈਕਸਡ ਸੀਮਨ ਲੱਗਾ ਵੈੜ ਤੇ, ਦੁੱਧ ਸਤਾਈ ਲੀਟਰ ਦੱਸਾਏ ਨੇ, ਦੂਜੇ ਸੂਏ ਸੂਣੀ ਆ, ਤੇਰਾਂ ਦਿਨਾਂ ਦੀ ਕੱਚੀ ਆ।
ਹਾਂ ਹਾਂ ਸਤਾਈ ਲੀਟਰ ਦੇ ਜੂ ਇਹ?
ਮੈਂ ਕਹਿੰਦਾ ਯਾਰ ਗਾਰੰਟੀ ਦਿੱਤੀ ਅਗਲੇ ਨੇ, ਹੋਰ ਦੱਸ।
ਉਹ ਅਗਲਾ ਤਾਂ ਪਾਸੇ ਰੱਖ, ਹੁਣ ਤਾਂ ਤੂੰ ਦੇਣੀ ਆ, ਤੂੰ ਆਪਦੀ ਗਾਰੰਟੀ ਦੇ। ਅਗਲੇ ਨੇ ਤੈਨੂੰ ਦਿੱਤੀ, ਤੂੰ ਤਾਂ ਗਾਂਹ ਵਾਲੇ ਨੂੰ ਤੂੰ ਦੇਣੀ ਆ।
ਅਸੀਂ ਅਸੀਂ ਚਵਾ ਦਾਂਗੇ ਵੈੜ ਦਾ ਬਾਈ ਲੀਟਰ ਦੁੱਧ, ਹੋਰ ਦੱਸ ਇਹਨੇ ਲੈਣੀ ਆ ਯਾਰ।
ਅੱਛਾ ਬਾਈ, ਨਾਲੇ ਸਤਾਈ ਕਹਿਣਾ,
ਸਤਾਈ ਦਾ ਛੱਡ, ਬਾਈ ਆਪਾਂ ਚਵਾਵਾਂਗੇ।
ਬਾਈ ਕਿਲੋ ਬਾਈ ਕਹਿੰਦਾ ਆਪਾਂ ਚਵਾ ਦਿਆਂਗੇ।
ਹਾਂ, ਚਵਾ ਕੇ ਦੇਵਾਂਗੇ, ਹੋਰ ਦੱਸ।
ਸੈਕਸਡ ਸੀਵਨ ਲੱਗਿਆ, ਜੇ ਕਿਸੇ ਦੇ ਘਰੇ ਵੱਛਾ ਦੇ ਜੇ ਤੇ ਗਾਂ ਅਗਲਾ ਇੱਥੇ ਬੰਨ ਜੇ, ਸੈਕਸਡ ਸੀਵਨ ਲੱਗਾ, ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ।
ਰੋਕ ਲਾ।
ਇਹ ਕਿੰਨੇ ਦੀ?
ਮੋੜ ਲਾ। ਇਹ ਦੇਵਾਂਗੇ ਸਾਢੇ ਤਿਹੱਤਰ ਦੀ ਵੀ ਇਹ ਦੇਵਾਂਗੇ।
ਸਾਢੇ ਤਿਹੱਤਰ ਹਜ਼ਾਰ ਦੀ। ਇਹ ਇਹ ਕਿਹੜੇ ਫਾਰਮ ਚੋਂ ਲਈ ਆ?
ਮੂੰਹ ਮੱਥਾ ਵਿਖਾ ਦੇ, ਸਾਰਾ ਕੁਝ ਏ ਟੂ ਜ਼ੈਡ ਚੈੱਕ ਕਰਾ ਦੇ।
ਉਹ ਮੱਥਾ ਤਾਂ ਵਿਖਾ ਤਾਂ ਵਾਲ ਜੇ ਬੁਲਾ ਇਹਦੇ ਲੱਤਾਂ ਲੁੱਤਾਂ ਆਈਆਂ ਦੇ।
ਹਾਂ, ਪਤਾ ਨਹੀਂ ਹੁਣ ਵਾਲ ਨਹੀਂ ਨਵਾਈ ਨੂੰ ਵੀ ਕਿਹੜਾ ਨਵਾਉਣੇ ਆ।
ਹੂੰ, ਸਹੀ ਆ। ਪੱਠੇ ਪੁੱਠੇ ਖਾਂਦੀ ਵਧ ਗਿਆ।
ਐਂ ਕੋ ਮਰਜ਼ੀ ਕਰੀ ਚੱਲ, ਸਾਰਾ ਕੁਝ ਕਰੂ
ਹੂੰ, ਠੀਕ ਆ। ਸਾਢੇ ਤਿਹੱਤਰ ਹਜ਼ਾਰ ਦੀ।
ਉਹ। ਸਾਢੇ ਤਿਹੱਤਰ ਦੀ ਰੱਖ। ਹੁਣ ਵਿਖਾਉਣੇ ਦੂਜੀਆਂ ਛੋਟੇ ਭਾ।
ਨਿੱਕੇ।
ਹਾਂ,
ਲਓ ਜੀ, ਇਦੂ ਬਾਅਦ ਚ ਹੁਣ ਨਿੱਕੇ ਜਾਨਵਰ ਵਿਖਾ ਦੇਣੇ ਆ। ਇਹ ਤੁਹਾਨੂੰ ਤਿੰਨ ਤੇ ਤਿੰਨ ਛੇ ਵਹਿੜਾਂ ਵਿਖਾ ਦੀਆਂ, ਸੱਤ ਨੰਬਰ ਤੇ ਵਿਖਾਉਣੇ ਹੁਣ ਤੁਹਾਨੂੰ ਅੱਗੇ। ਇਹ ਛੋਟਾ ਭਾ ਗੁਰਦਿੱਤ ਕਹਿੰਦਾ ਲੈ ਵੀ ਆ ਜਾ ਫਿਰ ਇਹ ਤੇ।
ਇਹ ਦੂਜੇ ਸੂਏ ਸੂਣੀ ਆ, ਸੱਤਾਂ ਤੋਂ ਅੱਠਾਂ ਦਿਨਾਂ ਦੀ ਕੱਚੀ ਆ।
ਹਾਂ, ਦੂਆ ਸੂਆ,
ਇਕਵੰਜਾ ਹਜ਼ਾਰ ਦੀ ਦੇਣੀ ਆ।
ਦੁੱਧ ਕਿੰਨਾ ਕੁ ਦੇ ਜੂ?
ਦੁੱਧ ਬਈ ਇਹ ਦੇਊਗੀ ਚੌਦਾਂ ਤੋਂ ਸੋਲਾਂ ਦੇ ਵਿੱਚ।
ਚੌਦਾਂ ਤੋਂ ਸੋਲਾਂ।
ਹਾਂ,
ਕੱਢ ਬਾਹਰ ਨੂੰ। ਪੰਜਾਹ ਤੇ ਇੱਕ ਇਕਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਦੁੱਧ ਚੌਦਾਂ ਤੋਂ ਸੋਲਾਂ ਦੇ ਵਿੱਚ ਵਿੱਚ ਪਿਆ ਜੂ। ਇਕਵੰਜਾ ਹਜ਼ਾਰ ਇਹਦਾ ਮੁੱਲ ਹੈ। ਦਿਨ ਕਿੰਨੇ ਪਏ ਇਹਦੇ?
ਸੱਤ ਤੋਂ ਅੱਠ।
ਸੱਤਾਂ ਅੱਠਾਂ ਦਿਨਾਂ ਦੀ ਕੱਚੀ, ਇਕਵੰਜਾ ਹਜ਼ਾਰ ਦੀ ਦੇ ਦੇਣੀ, ਪੰਜਾਹ ਤੇ ਇਕਵੰਜਾ ਦੀ।
ਖਾਂਦੇ ਬਈ ਪੂਰੀ ਸਾਫ ਆਈ।
ਹੂੰ, ਤਾਂ ਸੋਹਣੇ। ਪੰਜਾਹ ਤੇ ਇੱਕ ਇਕਵੰਜਾ ਦੀ,
ਪੰਜ ਹਜ਼ਾਰ ਆ ਲੈ ਜਾ ਭਾਈ ਕੁਲਜੀਤ।
ਇਕਵੰਜਾ ਹਜ਼ਾਰ ਦੀ ਦੇ ਦੇਣੀ ਆਹ ਜਿਹੜੀ ਤੁਸੀਂ ਵੇਖੀ ਜਾਂਦੇ ਆ ਸਕਰੀਨ ਤੇ।
ਸਕਰੀਨ ਤੇ। ਠੀਕ ਆ ਜੀ।
ਅੱਗੇ ਆਹ ਪੱਲੀ ਜੀ ਕਿਵੇਂ ਪਾਈ ਬੇਟਾ ਕਿ ਠੰਡ ਤੋਂ?
ਕਿਹੜੀ?
ਆਹਾ,
ਉਹਦਾ ਮੈਂ ਖੋਲ ਦਾ ਸਾਰਾ ਕੁਝ ਚੱਕਤਾ ਹੋਵੇ ਬੈਠੀ।
ਅੱਛਾ ਠੀਕ ਹੈ।
ਹਾਂ,
ਆਹਾ ਖੜੀਆਂ ਹੀ ਵਿਖਾ ਦੇ, ਕੋਈ ਗੱਲ ਨਹੀਂ।
ਤਾਂ ਵਿਖਾ ਖੜੀ ਇਹਨੂੰ।
ਦੱਸ ਇਹਦੇ ਬਾਰੇ।
ਇਹ ਦੂਜੇ ਸੂਏ ਸੂੰਦੀ ਆ।
ਹਾਂ
ਮੁੱਲ ਕੋਈ ਕੁਛ ਕਰਾ ਲੇ, ਹਾਂ ਨਾ ਦੇਣੀ ਸਾਢੇ ਅਠਾਹਠ ਹਜ਼ਾਰ ਦੀ ਵੱਛੀ।
ਬਾਈ ਕਹਿੰਦਾ ਸਾਢੇ ਅਠਾਹਠ ਹਜ਼ਾਰ ਦੀ ਹਾਂ ਨਾ ਦੇਣੀ ਆ।
ਫੁੱਲ ਫੁੱਲ ਕਰਦਾ, ਫੁੱਲ ਵੱਡੀ ਆ।
ਹਾਂ, ਕੱਦ ਵੱਡਾ ਹੀ ਆ, ਗੁਲਾਬੀ ਥਾਣ ਆ, ਸਾਢੇ ਅਠਾਹਠ ਹਜ਼ਾਰ ਦੀ।
ਹਾਂ, ਜਾਤ ਜੂਤ ਜਾਤ ਜੂਤ ਬਥੇਰੀ ਚੰਗੀ ਵਹਿੜ ਦੀ।
ਹੂੰ, ਮੂੰਹ ਮੱਥਾ ਸੋਹਣਾ ਕਰਦਾ ਤੰਗ ਬੋਦੀ ਵਾਲੀ ਵੱਛੀ ਸਾਢੇ ਅਠਾਹਠ, ਵੱਡੀ ਵੱਡੀ ਪੂਰੀ ਆ, ਤੁਸੀਂ ਵੇਖ ਹੀ ਰਹੇ ਆ।
ਹਾਂ,
ਬਾਕੀ ਤੁਸੀਂ ਆ ਕੇ ਵੇਖ ਹੀ ਲੈਣੀ ਆ। ਐ ਤੇ
ਇਹ ਪਹਿਲਾ ਸੂਆ ਸੂੰਦੀ ਆ, ਚੌਗੀ ਵਹਿੜ ਆ।
ਇਹ ਪਹਿਲਣਾ ਚੌਗੀ ਸੱਠ ਦੇ ਤੋਂ ਬਾਹਠ ਹਜ਼ਾਰ ਦੀ।
ਇਹ ਇਹ ਦੇਣੀ ਬਾਹਠ ਹਜ਼ਾਰ ਦੀ। ਹਾਂ ਨਾ,
ਕਿੰਨੇ ਕੁ ਦਿਨ ਲੈ ਜਾਊ?
ਇਹ ਪੰਜ ਚਾਰ ਦਿਨ ਕੱਢਦੀ ਆ ਜੀ।
ਇਹ ਪੰਜਾਂ ਚਾਰਾਂ ਦਿਨਾਂ ਦੀ ਕੱਚੀ, ਬਾਹਠ ਹਜ਼ਾਰ ਦੀ, ਪਹਿਲਣ, ਚਾਰ ਦੰਦ, ਚੌਗੀ ਵੈੜ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਜਾਨਵਰ ਵਿਖਾਏ ਆ ਤੁਹਾਨੂੰ, ਇਹ ਸਾਰੇ ਹੀ ਸੇਲ ਆ। ਜਿਹਦੇ ਜਿਹੜਾ ਵੀ ਜਾਨਵਰ ਮਨ ਨੂੰ ਫਿੱਟ ਲੱਗਿਆ, ਉਹ ਗੁਰਦਿੱਤ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਪੰਜ ਛੇ ਸੱਤ ਵਹਿੜਾਂ ਵਿੱਚੋਂ ਡੱਬੀਆਂ, ਤਿੰਨ ਕੁ ਹੈਗੀਆਂ, ਚਾਰ ਜਰਸੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।